ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਸੀਗੀ। ਆਪਣੇ ਸੰਤ ਮਸਕੀਨ ਸਿੰਘ ਜੀ, ਉਹਨਾਂ ਦਾ ਮੈਂ ਇੱਕ ਵਾਰੀ ਐਂ ਸੁਣਿਆ ਸੀਗਾ ਵਿਖਿਆਨ, ਵਿਆਖਿਆ ਕਰਦੇ ਸੀਗੇ, ਜਿਹੜੇ ਸਾਡੇ ਕਈ ਵਾਰੀ ਵਹਿਮ ਭਰਮ ਹੋ ਜਾਂਦੇ ਆ। ਕਹਿੰਦੇ ਵੀ ਇੱਕ ਜਨਾਨੀ ਸੀਗੀ, ਉਹ ਖਰਬੂਜਿਆਂ ਦੀ ਰਾਖੀ ਬੈਠੀ ਸੀਗੀ। ਤਾਂ ਉਹ ਜਿੰਨੇ ਵਿਚਾਰੀ ਦੇ ਵਿਕੇ ਨਹੀਂ, ਫਿਰ ਰਾਤ ਨੂੰ ਵੀ ਬੈਠੀ ਰਹੀ ਉਹ। ਦੋ ਦਿਨ ਬੈਠੀ, ਦੋ ਦਿਨ ਹੋ ਗਏ ਸੀਗੇ ਬੈਠੀ ਨੂੰ। ਤੇ ਫਿਰ ਉਹਨੇ ਦੇਖਿਆ ਕੋਲ ਇੱਕ ਖੂਹ ਸੀਗਾ, ਖੂਹ ਦੇ ਵਿੱਚ ਕੋਈ ਆਦਮੀ ਡਿੱਗ ਪਿਆ। ਉਹਨੇ ਫਿਰ ਕਿਵੇਂ ਨਾ ਕਿਵੇਂ ਕਰਕੇ ਕੋਈ ਰੱਸੇ ਰੱਸੀਆਂ ਦੇਖ ਕੇ ਤੇ ਉਹਨੂੰ ਬਚਾਇਆ। ਫਿਰ ਜਦੋਂ ਬਾਹਰ ਆਇਆ ਆਦਮੀ ਤੇ ਉਹ ਸੀਗਾ ਜੋਤਸ਼ੀ। ਉਹਨੇ ਕਿਹਾ ਵੀ ਬਹੁਤ ਬਹੁਤ ਤੇਰਾ ਧੰਨਵਾਦ ਜਿਹੜਾ ਤੂੰ ਮੈਨੂੰ ਮੌਤ ਦੇ ਮੂੰਹੋਂ ਬਚਾਇਆ ਤੇ ਮੈਨੂੰ ਕੱਢਿਆ ਤੂੰ। ਮੈਂ ਬਹੁਤ ਵੱਡਾ ਜੋਤਸ਼ੀ ਹਾਂ, ਤੂੰ ਮੇਰੇ ਕੋਲ ਕੱਲ੍ਹ ਨੂੰ ਆਈਂ, ਮੈਂ ਤੇਰਾ ਭਵਿੱਖ ਦੱਸੂੰਗਾ ਵੀ ਕੀ ਕੀ ਹੋਣਾ ਵਾ ਗਾਂਹ ਦੀ ਤੇਰੀ ਜ਼ਿੰਦਗੀ ਦੇ ਵਿੱਚ। ਤੇ ਫਿਰ ਉਹ ਕਹਿੰਦੀ, ਨਹੀਂ ਮੈਂ ਨਹੀਂ ਆਉਣਾ, ਮੈਨੂੰ ਨਾ ਉਡੀਕੀਂ। ਫਿਰ ਫਿਰ ਉਹ ਕਹਿੰਦਾ ਕਹਿੰਦਾ ਮੇਰੇ ਕੋਲ ਇੰਨੇ ਵੱਡੇ ਵੱਡੇ ਲੋਕ ਆਉਂਦੇ ਆ, ਪ੍ਰਾਈਮ ਮਿਨਿਸਟਰ ਆਉਂਦੇ ਆ, ਕਿੰਨੇ ਆਉਂਦੇ ਆ, ਪੂਰੇ ਬਿਜ਼ਨਸਮੈਨ ਆਉਂਦੇ ਆ, ਬਈ ਕਮਾਲ ਦੀ ਗੱਲ ਆ ਵੀ ਤੂੰ ਕਾਹਤੋਂ ਨਹੀਂ ਆਉਣਾ ਗਾ, ਮੈਨੂੰ ਰੀਜ਼ਨ ਦੱਸ ਕਿਉਂ ਨਹੀਂ ਆਉਣਾ ਗਾ। ਉਹ ਕਹਿੰਦੀ ਰੀਜ਼ਨ ਇਹ ਆ, ਜੇ ਤੂੰ ਲੋਕਾਂ ਨੂੰ ਦੱਸਦਾ ਫਿਊਚਰ, ਤੈਨੂੰ ਆਪਦੇ ਫਿਊਚਰ ਦਾ ਨਹੀਂ ਪਤਾ ਸੀਗਾ ਵੀ ਤੂੰ ਖੂਹ 'ਚ ਡਿੱਗਣਾ ਵਾ। ਤੇ ਫਿਰ ਜੇ ਤੂੰ ਖੂਹ 'ਚ ਡਿੱਗਣਾ ਵਾ, ਉਹ ਤੈਨੂੰ ਆਪਦੀ ਭਵਿੱਖਬਾਣੀ ਦਾ ਪਤਾ ਹੀ ਨਹੀਂ ਲੱਗਿਆ ਗਾ। ਉਹ ਇੰਨਾ ਜਾਣੀ ਦੀ ਉਹਦੇ ਮਨ 'ਤੇ ਸੱਟ ਲੱਗੀ ਨਾ, ਘਰ ਜਾ ਕੇ ਉਹਨੇ ਸਾਰੇ ਜੋਤਿਸ਼ ਦੀਆਂ ਉਹਨੇ ਜਿੰਨੇ ਵੀ ਉਹਦੇ ਕੋਲੇ ਸੀਗਾ ਸਮਾਨ, ਪੱਤਰੀਆਂ, ਸਾਰਾ ਕੁਛ ਉਹਨੇ ਐਨ ਕਿਰਾਂ ਸਾੜ ਕੇ ਸੁਆਹ ਕਰਤਾ। ਤੇ ਉਹ ਕਹਿੰਦਾ ਵੀ ਕੀ ਫਾਇਦਾ ਫਿਰ, ਵੀ ਸੱਚੀ ਗੱਲ ਆ ਉਹਦੀ ਜਿਹੜੀ ਉਹ ਮੈਨੂੰ ਕਹਿੰਦੀ ਆ ਵੀ ਮੈਨੂੰ ਪਤਾ ਨਹੀਂ ਸੀ ਵੀ ਮੈਂ ਡਿੱਗ ਪਿਆ, ਫਿਰ ਮੈਂ ਕਾਹਦਾ, ਮੈਂ ਜੋਤਸ਼ੀ ਤਾਂ ਨਹੀਂ ਗਾ। ਫਿਰ ਇਹ ਗੱਲ ਸੱਚੀ ਆ, ਉਹਦੀ ਗੱਲ ਸੱਚੀ ਆ, ਪਰ ਮੈਂ ਝੂਠ ਝੂਠ ਦੱਸਦਾ ਜਾਂ ਇਹ ਜੋਤਿਸ਼ ਆ ਜਿਹੜਾ ਉਹ ਠੀਕ ਨਹੀਂ ਹੈਗਾ। ਅਸਲੀ ਭਾਵ ਕੀ ਆ ਵੀ ਇੱਕ ਉਹ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਹੋਰ ਆਸੇ-ਪਾਸੇ ਭਟਕਣ ਨਾਲੋਂ ਉਹ ਵਾਹਿਗੁਰੂ ਦਾ ਆਸਰਾ ਲਓ। ਵੀ ਜਿਹੜੀਆਂ ਇਹਨਾਂ ਚੀਜ਼ਾਂ ਦੇ ਵਿੱਚ ਜਾਣਾ ਠੀਕ ਆ, ਮੈਂ ਮੰਨਦੀ ਹਾਂ ਇਨਸਾਨ ਕਈ ਵਾਰੀ ਨਾ ਇੰਨਾ ਭਟਕਿਆ ਹੁੰਦਾ ਕਿ ਜਿਹੜਾ ਵੀ ਕੋਈ ਰਾਹ ਕਵੇ ਉਸ ਰਾਹ 'ਤੇ ਉਤਰ ਪੈਂਦਾ ਵਾ, ਪਰ ਨਹੀਂ, ਉਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਗੀ। ਤੁਸੀਂ ਪਰਮਾਤਮਾ ਨੂੰ ਅਟੱਲ ਵਿਸ਼ਵਾਸ ਕਰਕੇ ਉਹਨੂੰ ਆਪਣੇ ਨਾਲ ਨਾਲ ਰੱਖੋ, ਉਹ ਹਮੇਸ਼ਾ ਤੁਹਾਨੂੰ ਜਿਹੜਾ ਵੀ ਔਖੇ ਤੋਂ ਔਖਾ ਟਾਈਮ ਆ ਉਹਦੇ ਵਿੱਚੋਂ ਤੁਹਾਨੂੰ ਕੱਢਦਾ ਅਤੇ ਤੁਹਾਡੇ ਨਾਲ ਰਹਿੰਦਾ ਵਾ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ please. Thank you very much.